ਵੀ ਮਿੱਤਰੋ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਆਏ ਹੋਏ ਆ। ਬਹੁਤ ਘੈਂਟ ਘੈਂਟ ਟਰੈਕਟਰ ਤੁਹਾਨੂੰ ਦਿਖਾਵਾਂਗੇ ਜਾਇਜ਼ ਰੇਟਾਂ ਦੇ ਵਿੱਚ ਬਣਨ ਵਾਲੇ। ਤੇ ਭੋਲੇ, ਅੱਜ ਕਿੰਨੇ ਟਰੈਕਟਰ ਲੈ ਕੇ ਆਏ ਤੁਸੀਂ?
ਅੱਜ ਚਾਰ ਲੈ ਕੇ ਆਏ ਜੀ ਵੀਰੇ।
ਚਾਰ ਟਰੈਕਟਰ।
ਹਾਂਜੀ ਹਾਂ, ਇਹ ਦੋ ਹਜ਼ਾਰ ਦੋ ਜੀ,
ਸ਼ੁਰੂਆਤ ਇੱਥੋਂ ਕਰ ਦਿੰਦੇ। ਇਹ ਕਿੰਨਾ ਮਾਡਲ ਆ? ਦੋ ਹਜ਼ਾਰ ਦੋ ਮਾਡਲ ਹੈ। ਤੇ ਇਹਦਾ ਨੰਬਰ ਕਿੱਥੋਂ ਦਾ?
ਨੰਬਰ ਹਰਿਆਣਾ ਹੈ ਵੀਰੇ।
ਨੰਬਰ ਹਰਿਆਣੇ ਦਾ। ਤੇ ਇੰਜਨ ਗੇਅਰ ਦਾ ਕਿਵੇਂ ਆ ਇਹ?
ਹਾਂਜੀ, ਸਾਰਾ ਓਕੇ ਵੀਰੇ, ਸਾਰਾ।
ਪੂਰਾ?
ਹਾਂ, ਸਾਰਾ ਟਰੈਕਟਰ ਇਹਦੇ ਨਾਲ ਹੈ, ਸਾਰਾ ਟਰੈਕਟਰ ਇਹਦੇ ਨਾਲ ਹੈ ਕੋਈ ਇਹ।
ਅੱਛਾ, ਸਾਰੇ ਓਰੀਜਨਲ ਹੈ। ਅੱਛਾ, ਚਮਕ ਚਮਕ ਇਹਦੀ ਆ, ਜਿਵੇਂ ਕਹਿੰਦੀ ਕੁਦਰਤੀ ਹੈ।
ਹਾਂਜੀ ਹਾਂ, ਬਸ ਕੁਝ ਨਹੀਂ, ਸਾਰਾ।
ਓਕੇ ਸੱਜਣੋ, ਸਾਤਰੀ ਸੁਤਰੀ ਘੈਂਟ ਲੱਗੀ ਹੋਈ ਹੈ, ਮਗਰਾਟ ਟੇਪ ਹੋਏ ਹੋਏ ਨੇ, ਮਗਰਾਟਾ ਮਗਰੂਟਾਂ ਦਾ ਜਿਵੇਂ ਕਹਿ ਦਈਏ ਵੀ ਪੂਰਾ ਸਾਫ਼ ਹੈ ਤੇ ਰਿਮਾਂ ਦਾ ਵੀ ਵਧੀਆ ਟਰੈਕਟਰ ਸਾਫ਼ ਹੈ। ਤੇ ਬਾਈ, ਇਹਦਾ ਜੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਬਣੂ?
ਇਹ ਵੀਰੇ ਮੰਗਦੇ ਇੱਕ ਲੱਖ ਨੱਬੇ ਹਜ਼ਾਰ ਰੁਪਏ ਵੀਰੇ।
ਇੱਕ ਲੱਖ ਤੇ ਨੱਬੇ ਹਜ਼ਾਰ ਮੰਗਦੇ ਹੋ, ਬਣੂ ਕਿੰਨੇ ਦਾ?
ਹਾਂਜੀ, ਬਸ ਘੱਟ ਜੂ ਪੰਜ ਦਸ ਦਾ, ਕੋਈ ਗੱਲ ਨਹੀਂ।
ਠੀਕ ਹੈ। ਲਓ ਮਿੱਤਰੋ, ਇੱਕ ਅੱਸੀ ਦਾ ਬਣ ਜੇ ਮੌਕੇ ਤੇ, ਇੱਕ ਪਝੱਤਰ ਦਾ ਬਣ ਜੇ, ਤੁਹਾਡੀ ਮਿਹਨਤ ਹੈ।
ਇੱਕ ਅੱਸੀ ਦਾ ਬਸ।
ਫੋਰਡ ਬੱਤੀ ਸੌ ਤੀਹ ਹੈ ਇਹ, ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਇਧਰਲੇ ਪਾਸੇ ਆ ਗਿਆ ਸੱਤ ਸੌ ਪੈਂਤੀ ਸਵਰਾਜ। ਇਹ ਭੋਲੇ ਕਿੰਨਾ ਮਾਡਲ ਹੈ?
ਇਹ ਛਿਆਨਵੇਂ ਮਾਡਲ ਵੀਰੇ।
ਇਹ ਹੈਗਾ ਸੱਜਣੋ ਉੱਨੀ ਸੌ ਛਿਆਨਵੇਂ ਮਾਡਲ। ਤੇ ਇਹਦਾ ਨੰਬਰ ਕਿੱਥੋਂ ਦਾ?
ਇਹ ਪੀ ਵੀ ਤੇਰਾਂ ਦਾ ਬਰਨਾਲਾ ਹੀ ਨੰਬਰ ਹੋ ਸਕਦਾ।
ਅੱਛਾ, ਬਰਨਾਲੇ ਦਾ ਨੰਬਰ ਹੈ।
ਹੂੰ ਹੂੰ ਨਵਾਂ ਹੀ, ਹਾਂਜੀ, ਸਾਰਾ ਓਕੇ ਵੀਰੇ।
ਤੇ ਚੌਕੜਾ ਟਾਇਰਾਂ ਦਾ ਵੀ ਬਿਲਕੁਲ ਨਵਾਂ। ਤੇ ਇੰਜਨ ਗੇਅਰ ਦਾ ਉਸਤਾਦ ਕਿਵੇਂ ਆ? ਪੂਰਾ ਹੀ ਰੇ। ਲੈ ਮਿੱਤਰੋ, ਪੂਰਾ ਓਕੇ ਆ।
ਹਾਂਜੀ ਹਾਂ,
ਬਾਈ ਕਹਿੰਦਾ ਸਾਤਰੀ ਸੂਤਰੀ ਘੈਂਟ ਲੱਗੀ ਹੋਈ ਆ।
ਟਾਇਰ ਵੀ ਨਵੇਂ ਚਾਰੇ,
ਤੇ ਉਦਾਂ ਇਹ ਵੀ ਹੈਗਾ ਕਿਰਲੋਸਕਰ ਇੰਜਨ ਹੁੰਦਾ ਇਹਨਾਂ ਦਾ। ਤੇ ਟਰੈਕਟਰ ਸਾਰੇ ਓਰੀਜਨਲ ਆ ਬਾਈ?
ਸਾਰਾ ਦਿਨ ਨਾਲ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਤੇ ਬੈਟਰੀ ਬੂਟਰੀ ਇਹਦੀ ਕਿਵੇਂ ਆ?
ਸਾਰੀ ਓਕੇ ਵੀਰੇ, ਬੈਟਰੀ ਬਹੁਤ, ਸੈਲਫ ਸਟਾਰਟ ਆ ਪੂਰਾ ਵਧੀਆ।
ਠੀਕ ਹੈ। ਤੇ ਜੇ ਇਹਦੀ ਗੱਲ ਕਰੀਏ ਰੇਟ ਦੀ ਤਾਂ ਇਹ ਕੀ ਮੁੱਲ ਬੜੀ ਆ?
ਮੁੱਲ ਇੱਕ ਲੱਖ ਪਚਵੰਜਾ ਹਜ਼ਾਰ ਜੀ।
ਇੱਕ ਲੱਖ ਤੇ ਪਚਵੰਜਾ ਹਜ਼ਾਰ, ਬਾਕੀ ਮੌਕੇ ਤੇ ਡਿਸਕਾਊਂਟ।
ਹਾਂਜੀ, ਮੌਕੇ, ਹਾਂ ਮੌਕੇ ਤੇ ਹੋਲਡ ਰੱਖੋ ਜੀ।
ਠੀਕ ਹੈ। ਤੇ ਲੈ ਉਤਰੋ, ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਸੱਤ ਸੌ ਪੈਂਤੀ ਸਵਰਾਜ ਲੈਣਾ। ਤੇ ਇੱਕ ਇਧਰਲੇ ਪਾਸੇ ਆ ਗਿਆ ਸਵਰਾਜ, ਇਹ ਆ ਗਿਆ ਥੋੜਾ ਜਿਹਾ ਨਵੀਂ ਸੋਹ ਦੇ ਵਿੱਚ ਸਵਰਾਜ ਸੱਤ ਸੌ ਪੈਂਤੀ। ਤੇ ਇਹ ਕਿੰਨਾ ਮਾਡਲ ਆ ਭੋਲੇ?
ਇਹ ਅਠਾਨਵੇਂ ਮਾਡਲ ਹੈ ਵੀਰ ਜੀ,
ਇਹ ਹੈਗਾ ਉੱਨੀ ਸੌ ਅਠਾਨਵੇਂ ਮਾਡਲ। ਤੇ ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਆ?
ਫੁੱਲ ਗਰੰਟੀ ਹੈ ਜੀ, ਬੰਦਾ ਬਾਹਰ ਕੇ ਲਿਜਾ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ, ਨਾਲ ਦਾ ਸਾਰਾ ਕੁਝ ਜੀ।
ਠੀਕ ਹੈ, ਓਕੇ। ਪੰਪ ਪੰਪ ਸਾਰੇ ਇਹਦੇ ਨਾਲ ਦੇ ਹੀ ਆ? ਠੀਕ ਹੈ। ਤੇ ਜੋੜਾ ਸੱਜਣੋ ਟਾਇਰਾਂ ਦਾ ਜਿਵੇਂ ਕਹਿੰਦੀ ਮੂਹਰਲਾ ਤਾਂ ਜਮਾਂ ਹੀ ਹਲੇ ਨਵਾਂ ਹੀ ਆ, ਉਹ ਤਾਂ ਵੀ ਮਾਰਕਾ ਵੀ ਨਹੀਂ ਚੜਿਆ ਹੋਇਆ। ਤੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣਗੇ ਬਾਈ?
ਪਚਾਸੀ ਪਚਾਸੀ ਕੁ ਪੈਸੇ ਹੋਣਗੇ ਹੈਗੇ।
ਅੱਸੀ ਪਚਾਸੀ ਪੈਸੇ ਸੱਜਣੋ ਮਗਰਲੇ ਟਾਇਰ ਨੇ।
ਹਾਂਜੀ, ਗੁੱਡੀ ਗੁੱਡੀਅਰ ਦੇ ਟਾਇਰ ਨੇ।
ਰਿਮਾਂ ਰੁਮਾਂ ਦਾ ਇਹ ਵੀ ਟਰੈਕਟਰ ਸਾਫ਼ ਹੈ। ਤੇ ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਨਹੀਂ, ਹਰਿਆਣਾ ਨੰਬਰ ਆ, ਪੰਜਾਬ ਚ ਨੌ ਆ
ਪੰਜਾਬ 'ਚ ਨੌਵਾਂ, ਨੰਬਰ ਹਰਿਆਣੇ ਦਾ।
ਨੰਬਰ ਹਰਿਆਣੇ ਦਾ।
ਓਕੇ। ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਬਣੂ?
ਇਹ ਵੀਰੇ ਮੰਗਦੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ।
ਇੱਕ ਪਝੱਤਰ ਮੰਗਦੇ ਹੋ ਤੇ ਬਾਕੀ ਮੌਕੇ ਤੇ ਮਾਨਤਾਨ।
ਹਾਂਜੀ, ਬਾਕੀ ਮੁੱਕ ਮਾਨਤਾ ਨੂੰ।
ਠੀਕ ਹੈ। ਲਓ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਟਰੈਕਟਰ ਲੈਣਾ। ਤੇ ਇਧਰਲੇ ਪਾਸੇ ਆ ਗਿਆ ਉਨਾਹਠ ਗਿਆਰਾਂ, ਤੇ ਜਿਹੜਾ ਅੱਜ ਕੱਲ੍ਹ ਪੂਰਾ ਟ੍ਰੈਂਡਿੰਗ ਦੇ ਵਿੱਚ ਹੈ। ਤੇ ਬਾਈ ਇਹ ਕਿੰਨਾ ਮਾਡਲ ਆ?
ਇਹ ਨੜਿਨਵੇਂ ਜੀ,
ਇਹ ਹੈਗਾ ਸੱਜਣੋ ਉੱਨੀ ਸੌ ਨੜਿਨਵੇਂ ਮਾਡਲ। ਤੇ ਮੂਰਲਾ ਜੋੜਾ ਵੀ ਦਿਖਾ ਦੀ। ਮੂਰਲੇ ਟਾਇਰ ਕਿੰਨੇ ਪੈਸੇ ਹੋਣਗੇ ਭੋਲੇ ਦੇ?
ਅੱਸੀ ਪਏ ਹੋਣਗੇ ਮੂਹਰਲੇ ਟਾਇਰ,
ਅੱਸੀ ਪੈਸੇ ਮੂਰਲੇ ਟਾਇਰ। ਓਕੇ। ਤੇ ਪਿਛਲੇ ਟਾਇਰ?
ਅੱਸੀ ਪਚਾਸੀ ਪਏ ਇਹ ਨੇ ਬਸ।
ਠੀਕ ਹੈ। ਤੇ ਪਹਿਲਾਂ ਦੱਸਿਓ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਇਹ?
ਵੀਰਾ ਓਕੇ ਓਕੇ ਵੀਰੇ, ਪਾਵਰ ਹੋਇਆ ਵਾ।
ਪਾਵਰ ਹੋਇਆ ਹੋਇਆ।
ਹਾਂਜੀ,
ਓਕੇ। ਤੇ ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਨਹੀਂ, ਇਹ ਹਰਿਆਣਾ ਨੰਬਰ ਹੈ ਵੀਰੇ ਵੀ।
ਇਹ ਵੀ ਹਰਿਆਣਾ ਨੰਬਰ ਹੈ।
ਹਾਂਜੀ,
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ?
ਇਹ ਮੰਗ ਰਿਹਾ ਵੀਰੇ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਜੀ।
ਦੋ ਲੱਖ ਤੇ ਪਚਵੰਜਾ ਹਜ਼ਾਰ। ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਕਰੋਗੇ ਇਹ ਦੱਸੋ ਪਹਿਲਾਂ ਤਾਂ।
ਹਾਂਜੀ, ਕਰ ਦਿਆਂਗੇ ਦਸ ਕੁ ਹਜ਼ਾਰ ਰੁਪਈਆ ਜੀ।
ਦਸ ਹਜ਼ਾਰ ਰੁਪਇਆ। ਚਲ ਪੰਜ ਹੋਰ ਕਰਦੀ, ਪੰਦਰਾਂ ਹਜ਼ਾਰ ਕਰਦੀ।
ਹਾਂਜੀ ਹਾਂ।
ਲੈ ਮਿੱਤਰੋ, ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ। ਤੇ ਬਾਕੀ ਚਾਰੇ ਟਰੈਕਟਰਾਂ ਦੇ ਵਿੱਚੋਂ ਜਿਹੜਾ ਟਰੈਕਟਰ ਵੀ ਤੁਹਾਨੂੰ ਪਸੰਦ ਆਉਂਦਾ ਸੰਪਰਕ ਕਰ ਲਿਓ ਭੋਲੇ ਦੇ ਨਾਲ। ਬਾਈ ਬਹੁਤ ਚਿਰਾਂ ਤੋਂ ਜਿਹੜਾ ਇਹ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ, ਬਹੁਤ ਟਰੈਕਟਰ ਸੇਲ ਕਰਦਾ, ਬਹੁਤ ਭਰਾ ਇਹਦੇ ਨਾਲ ਪੱਕੇ ਤੌਰ ਤੇ ਜੁੜੇ ਵੀ ਹੋਏ ਨੇ। ਕਰ ਲਿਓ ਸੰਪਰਕ।